ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ ਤੇ ਪੰਜਾਬ ਦੇ ਵਿੱਚ ਦੋ ਅਜਿਹੇ ਕੈਂਡੀਡੇਟ ਸੀਗੇ ਇੰਡੀਪੈਂਡੈਂਟ ਤੇ ਜ਼ਿਆਦਾ ਜਿਹੜਾ ਲੋਕਾਂ ਦੇ ਵਿੱਚ ਨਹੀਂ ਗਏ। ਹਾਲਾਂਕਿ ਇੱਕ ਦੀ ਗੱਲ ਕਰੀਏ ਤੇ ਉਹ ਤਾਂ ਜੇਲ੍ਹ ਦੇ ਵਿੱਚ ਰਹੇ, ਲੇਕਿਨ ਉਹਨਾਂ ਦੇ ਪਰਿਵਾਰ ਨੇ ਪ੍ਰਚਾਰ ਕੀਤਾ, ਉਹਨਾਂ ਦੇ ਜਿਹੜੇ ਸਮਰਥਕ ਸੀਗੇ ਉਹ ਬਾਹਰ ਸੀ ਤੇ ਜਿੱਤੇ, ਵੱਡੀ ਲੀਡ ਦੇ ਨਾਲ ਜਿੱਤੇ। ਅਸੀਂ ਗੱਲ ਕਰ ਰਹੇ ਸ਼੍ਰੀ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ, ਜਿਹੜੇ ਕਿ ਫਿਲਹਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਐਨਐਸਏ ਉਹਨਾਂ ਤੇ ਲੱਗੀ ਹੈ। ਤੇ ਆਖਿਰ ਹੁਣ ਸੰਵਿਧਾਨ ਕੀ ਕਹਿੰਦਾ ਹੈ, ਕਿਉਂਕਿ ਸਹੁੰ ਵੀ ਚੁੱਕਣੀ ਹੈ ਤੇ ਕਿਸ ਤਰੀਕੇ ਨਾਲ ਸਹੁੰ ਚੁੱਕ ਸਕਦੇ ਨੇ, ਇਸ ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਸੀਨੀਅਰ ਐਡਵੋਕੇਟ ਨੇ ਆਰ ਐਸ ਬੈਂਸ ਸਰ। ਬੈਂਸ ਸਰ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਪਹਿਲਾਂ ਹੀ ਐਨਐਸਏ ਲੱਗੀ ਹੈ ਤੇ ਮਾਮਲਾ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਹੈ, ਤੇ ਸਾਰਿਆਂ ਦੇ ਮਨ ਦੇ ਵਿੱਚ ਹੁਣ ਇਹ ਸ਼ੰਕਾ ਹੈਗੀ ਹੈ ਕਿ ਉਹ ਸਹੁੰ ਕਦੋਂ ਚੁੱਕਣਗੇ, ਕਿਸ ਤਰੀਕੇ ਨਾਲ ਚੁੱਕ ਸਕਦੇ ਹੈ?
ਸਹੁੰ ਤਾਂ ਦੇਖੋ ਨੋਮੀਨੇਸ਼ਨ ਫਾਈਲ ਕਰਨ ਤੋਂ ਪਹਿਲਾਂ ਵੀ ਚੁੱਕਣੀ ਪੈਂਦੀ ਹੈ ਕਿ ਤੁਹਾਡੀ you bear allegiance to the constitution. ਉਹ ਸੁਪਰਡੈਂਟ ਡਿਬਰੂਗੜ੍ਹ ਜੇਲ੍ਹ ਨੇ ਉਹਨਾਂ ਨੂੰ ਚੁਕਾਈ। ਹੋਰ ਵੀ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ, ਸਾਰੀਆਂ ਉਹਨਾਂ ਨੇ ਕੀਤੀਆਂ। ਤੇ ਉਸ ਕਰਕੇ ਜੇ ਉਹ ਇਲੈਕਟ ਹੋ ਜਾਂਦੇ ਤਾਂ ਸਪੀਕਰ ਨੇ ਸਹੁੰ ਚੁਕਾਉਣੀ ਹੁੰਦੀ ਹੈ। ਸੋ ਉਹਦੀ ਫਰਸਟ ਰਿਸਪੌਂਸਿਬਿਲਟੀ, ਜਿੱਥੇ ਵੀ ਹੋਏਗਾ ਉਹਦਾ ਐਮਪੀ, ਉਹਨਾਂ ਨੂੰ ਉੱਥੇ ਲੈ ਕੇ ਆਉਣਗੇ, ਪਹੁੰਚਾਉਣਗੇ, ਉਹ ਸੈਰੇਮਨੀ ਵਿੱਚ ਉਹਨਾਂ ਨੂੰ ਪੂਰੀ ਸਹੁੰ ਚੁੱਕਣੀ ਪਏਗੀ। ਹੋਰ ਗੱਲ ਹੈ ਜੋ ਆਪ ਨਹੀਂ ਜਾਂਦੇ, ਜਿੱਦਾਂ ਸਿਮਰਨਜੀਤ ਸਿੰਘ ਮਾਨ ਇੱਕ ਵਾਰੀ ਨਹੀਂ ਸੀ ਅਸੈਂਬਲੀ 'ਚ ਗਏ ਤਾਂ ਉਹਨਾਂ ਨੇ ਨਹੀਂ ਸੀ ਸਹੁੰ ਚੁੱਕੀ। ਮਗਰ ਇਹਦੇ ਵਿੱਚ ਸਹੁੰ ਚੁੱਕਣ ਲਈ ਤਾਂ ਕੋਈ ਮਾਮਲਾ ਨਹੀਂ ਹੈ, ਚਾਹੇ ਤੁਸੀਂ ਜੇਲ੍ਹ ਵਿੱਚ ਹੋ, ਸੋ ਲੌਂਗ ਤੁਸੀਂ ਡਿਸਕੁਆਲੀਫਾਈ ਨਾ ਹੋ। ਡਿਸਕੁਆਲੀਫਿਕੇਸ਼ਨ ਹੁੰਦਾ ਜੇ ਤੁਹਾਨੂੰ ਦੋ ਸਾਲ ਤੋਂ ਜ਼ਿਆਦਾ ਸਜ਼ਾ ਜਾਂ ਦੋ ਸਾਲ ਸਜ਼ਾ ਹੋਈ ਹੋਵੇ, ਬਟ ਉਹ ਕੋਰਟ ਨੇ ਸਜ਼ਾ ਦਿੱਤੀ ਹੋਵੇ। ਇਹ ਹੈਗੇ ਸਿਰਫ ਪ੍ਰੀਵੈਂਟਿਵ ਡਿਟੈਂਸ਼ਨ ਕਿ ਅਸੀਂ ਉਵੇਂ ਰੱਖਿਆ ਹੋਇਆ ਕਿਉਂਕਿ ਸਾਨੂੰ ਸ਼ੱਕ ਹੈ ਕਿ ਜੇ ਤੁਹਾਨੂੰ ਛੱਡਿਆ ਜਾਏਗਾ ਤਾਂ ਦੇਸ਼ ਦੀ ਤੋਂ ਖਤਰਾ ਜਾਂ ਅਸੈਂਸ਼ੀਅਲ ਸਪਲਾਈਜ਼ ਨੂੰ ਖਤਰਾ, ਜਾਂ ਤੁਸੀਂ ਇਹੋ ਜਿਹਾ ਕੋਈ ਕਰਤੱਵ ਕਰ ਸਕਦੇ ਹੋ ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਉਸ ਐਪਰੀਹੈਂਸ਼ਨ ਤੇ ਹੈ। ਸੋ ਇਹ ਕਿਸੇ ਕੋਰਟ ਦੇ ਜੱਜਮੈਂਟ ਦੇ ਮੁਤਾਬਿਕ ਜੇਲ੍ਹ ਵਿੱਚ ਨਹੀਂ ਹੈ। ਸੋ ਇਹਨਾਂ ਨੂੰ ਕੋਈ ਡਿਸਕੁਆਲੀਫਿਕੇਸ਼ਨ ਨਹੀਂ, ਇਸ ਲਈ ਇਲੈਕਸ਼ਨ ਲੜ ਸਕੇ, ਇਸੇ ਲਈ ਸਹੁੰ ਵੀ ਚੁੱਕ ਸਕਣਗੇ, ਇਸੇ ਲਈ ਪਾਰਲੀਮੈਂਟ ਪ੍ਰੋਸੀਡਿੰਗ ਵਿੱਚ ਪਾਰਟਿਸਿਪੇਟ ਵੀ ਕਰ ਪਾਉਣਗੇ। ਹਾਂ, ਮਗਰ ਇਹਨਾਂ ਦੇ ਇਲੈਕਟ ਹੋਣ ਨਾਲ, ਸਹੁੰ ਚੁੱਕਣ ਨਾਲ ਉਹ ਆਰਡਰ ਖਤਮ ਨਹੀਂ ਹੁੰਦਾ ਜਿਸ ਆਰਡਰ ਦੇ ਨਾਲ ਇਹ ਜੇਲ੍ਹ ਵਿੱਚ ਨੇ। ਉਹ ਹੈਗਾ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਦਾ ਆਰਡਰ, ਉਹ ਅੰਡਰ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਹੈ। ਨੈਸ਼ਨਲ ਸਿਕਿਉਰਿਟੀ ਐਕਟ ਆਥੋਰਾਈਜ਼ ਦਾ ਡਿਸਟ੍ਰਿਕਟ ਮੈਜਿਸਟ੍ਰੇਟ ਕੋਈ ਬੰਦਾ ਇਸ ਤਰ੍ਹਾਂ ਖਤਰਨਾਕ ਹੈ, ਰੱਖਿਆ ਜਾ ਸਕਦਾ। ਉਹ ਇੱਕ ਸਾਲ ਤੋਂ ਬਾਅਦ ਇਹਨਾਂ ਨੇ ਦੂਸਰਾ ਆਰਡਰ ਪਾਸ ਕਰਤਾ, ਤਾਂ ਜਦ ਤੱਕ ਉਹ ਆਰਡਰ ਵਾਪਸ ਨਹੀਂ ਲੈਂਦੇ ਜਾਂ ਹਾਈ ਕੋਰਟ ਜਾਂ ਕੋਈ ਹੋਰ ਅਥਾਰਟੀ ਉਸ ਆਰਡਰ ਨੂੰ ਖਤਮ ਨਹੀਂ ਕਰਦਾ, ਉਦ ਤੱਕ ਉਹਨਾਂ ਨੂੰ ਰਹਿਣਾ ਤਾਂ ਉੱਥੇ ਪਏਗਾ। ਮਗਰ ਅਕਸਰ ਇਹ ਹੁੰਦਾ ਕਿ ਸਟੇਟ ਗਵਰਨਮੈਂਟ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਵਾਪਸ ਲੈ ਲੈਂਦੇ ਹੋ, ਕਿਉਂਕਿ ਜਿਹੜੀ ਤੁਹਾਡਾ ਗਰਾਊਂਡ ਆਫ ਡਿਟੈਂਸ਼ਨ ਹੈ ਕਿ ਇਹ ਬੰਦਾ ਖਤਰਨਾਕ ਹੈ, ਉਹ ਗਰਾਊਂਡ ਆਫ ਡਿਟੈਂਸ਼ਨ ਤੱਕ ਉਦੋਂ ਹੀ ਖਤਮ ਹੋ ਜਾਂਦੀ ਹੈ ਜਦੋਂ ਲੱਖਾਂ ਲੋਕਾਂ ਨੇ ਉਹਦੇ ਹੱਕ ਵਿੱਚ ਵੋਟ ਕਰਕੇ ਉਹਨੂੰ ਇਲੈਕਟ ਕਰਤਾ। ਹੁਣ ਉਹ ਮੈਂਬਰ ਪਾਰਲੀਮੈਂਟ ਹੈ। ਪਾਰਲੀਮੈਂਟ ਸਾਰੇ ਹਾਈਐਸਟ ਬਾਡੀ ਹੈ ਜਿਹਨੂੰ ਜਿਹਦੇ ਸਾਹਮਣੇ ਗਵਰਨਮੈਂਟ ਵੀ ਅਕਾਊਂਟੇਬਲ ਹੈ।
ਸੋ ਉਸ ਬਾਡੀ ਦਾ ਤੁਸੀਂ ਹਿੱਸਾ ਬਣ ਜਾਂਦੇ ਹੋ, ਸੰਵਿਧਾਨ ਨੂੰ ਤੁਸੀਂ ਮੰਨ ਨਹੀਂ ਰਹੇ ਹੋ, ਤੁਸੀਂ ਫਿਰ ਇਹ ਨਹੀਂ ਕਹਿ ਸਕਦੇ ਕਿ ਦੇਸ਼ ਤੋੜਨਾ ਚਾਹੁੰਦੇ ਨੇ, ਤੇ ਉੱਥੇ ਵੀ ਤੁਹਾਨੂੰ ਪੂਰੀ ਸਹੁੰ ਚੁੱਕਣੀ ਪੈਂਦੀ ਹੈ। ਤੋ ਇਸ ਕਰਕੇ ਆਰਡੀਨਰਲੀ ਜਿੰਨੀ ਵਾਰੀ ਪਹਿਲਾਂ ਹੋਇਆ ਸੀ ਇਦਾਂ, ਜਦੋਂ ਜੇਲ੍ਹ ਚੋਂ ਬੰਦਾ ਇਲੈਕਟ ਹੋ ਜਾਂਦਾ ਤਾਂ ਅਕਸਰ ਜਾਂ ਕੇਸ ਵਾਪਸ ਲੈ ਲੈਂਦੇ ਨੇ ਜਾਂ ਸਰਕਾਰ ਆਰਡਰ ਵਾਪਸ ਲੈ ਲੈਂਦੇ ਨੇ, ਮਗਰ ਉਹ ਲੈਣਾ ਪਏਗਾ ਸਰਕਾਰ ਨੂੰ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ, ਆਟੋਮੈਟਿਕਲੀ ਉਹ ਰਿਹਾ ਨਹੀਂ ਹੋਣਗੇ ਸਹੁੰ ਚੁੱਕਣ ਤੋਂ ਬਾਅਦ ਵੀ।
ਉਹ ਜੇਲ੍ਹ 'ਚ ਹੀ ਰਹਿਣਾ ਪੈਣਾ ਹੈ। ਤੇ ਸਰ, ਇਹ ਸਟੇਟ ਦਾ ਹੀ ਸਟੇਟ ਦੇ ਕੋਲ ਹੀ ਹੱਕ ਹੈ ਐਨਐਸਏ ਵਾਪਸ ਲੈਣ ਦਾ ਜਾਂ ਸੈਂਟਰ?
ਐਕਚੁਅਲੀ ਰੂਲਸ ਦੇ ਮੁਤਾਬਿਕ ਤਾਂ ਡਿਸਟ੍ਰਿਕਟ ਮੈਜਿਸਟ੍ਰੇਟ ਦਾ ਆਰਡਰ ਹੈ, ਤਾਂ ਹਰ ਸਾਨੂੰ ਵੀ ਪਤਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਇੰਨਾ ਵੱਡਾ ਆਰਡਰ ਪਾਸ ਨਹੀਂ ਕਰ ਸਕਦਾ, ਤਾਂ ਸਟੇਟ ਗਵਰਨਮੈਂਟ ਹੀ ਕਰ ਰਹੀ ਹੈ, ਸਟੇਟ ਗਵਰਨਮੈਂਟ ਹੀ ਲੈ ਸਕਦੀ ਵਾਪਸ। ਉਹਨਾਂ ਨੇ ਕਹਿਣਾ ਹੀ ਹੈ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਕਿ ਹੁਣ ਸਾਨੂੰ ਕੋਈ ਖਤਰਾ ਨਹੀਂ ਹੈਗਾ, ਔਰ ਖਤਰਾ ਵਾਕਈ ਸਬਸਟੈਂਟਿਵਲੀ ਖਤਮ ਵੀ ਹੋ ਜਾਂਦਾ ਹੈ ਜਦੋਂ ਬੰਦਾ ਪਾਰਟਿਸਿਪੇਟ ਕਰਦਾ ਪਾਰਲੀਮੈਂਟਰੀ ਪ੍ਰੋਸੈਸ ਦੇ ਵਿੱਚ, ਤੇ ਉਸ ਹਿਸਾਬ ਨਾਲ ਲਾਫੁਲੀ ਕਨਸਟੀਟਿਊਸ਼ਨਲ ਮੈਥਡ ਨਾਲ ਜੇ ਉਹ ਮੈਂਬਰ ਬਣ ਗਏ, ਤਾਂ ਸਭ ਤੋਂ ਵੱਡਾ ਮੌਕਾ ਹੁੰਦਾ ਸਟੇਟ ਕੋਲ ਵੀ ਕਿ ਜਿਹੜੇ ਐਕਸਟ੍ਰੀਮ ਥਿੰਕਿੰਗ ਵਾਲੇ ਲੋਕ ਹੈ ਉਹਨਾਂ ਨੂੰ ਮੇਨ ਸਟ੍ਰੀਮ ਵਿੱਚ ਲਿਆਉਂਦਾ ਹੈ। ਪਾਰਲੀਮੈਂਟ ਜਾਂ ਡੈਮੋਕ੍ਰੇਸੀ ਬਹੁਤ ਵੱਡਾ ਚਾਂਸ ਦਿੰਦੀ ਹੈ। ਇਹ ਹੋਰ ਗੱਲ ਹੈ ਜੇ ਉਹ ਮੌਕੇ ਦਾ ਇਸਤੇਮਾਲ ਨਾ ਕਰਨ ਜਾਂ ਉਹਦਾ ਨਾ ਫਾਇਦਾ ਉਠਾਉਣ, ਹੋਰ ਗੱਲ ਹੈ, ਮਗਰ ਇਹ ਬੜਾ ਵੱਡਾ ਮੋਡਰੇਟਿੰਗ ਇਨਫਲੂਐਂਸ ਹੈ ਇਲੈਕਸ਼ਨਸ ਐਂਡ ਇਲੈਕਸ਼ਨ ਜਿਹੜੇ ਸਭ ਦੀ ਫਰੀਡਮ ਹੈ to participate in, so long ਤੁਸੀਂ ਕਨਵਿਕਟਡ ਕ੍ਰਿਮੀਨਲ ਨਾ ਹੋ।
ਸਰ, ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤੇ ਇਹ ਵੀ ਕਿਹਾ ਜਾਂਦਾ ਕਿ ਭਾਰਤ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ। ਅਜਿਹੇ ਦੇ ਵਿੱਚ ਜੇ ਅਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਸਰ, ਉਹ ਬਹੁਤ ਵਾਰ ਆਪਣੇ ਬਿਆਨਾਂ ਦੇ ਵਿੱਚ ਪਹਿਲਾਂ ਕਹਿ ਚੁੱਕੇ ਉਹ ਸੰਵਿਧਾਨ ਨੂੰ ਨਹੀਂ ਮੰਨਦੇ ਹੈ, ਤੇ ਅਜਿਹੇ ਦੇ ਵਿੱਚ ਕੀ ਉਹਨਾਂ ਨੂੰ ਉਸੇ ਸੰਵਿਧਾਨ ਦੀ ਸਹੁੰ ਚੁੱਕਣੀ ਪੈਣੀ, ਮਤਲਬ ਕਿਸ ਤਰੀਕੇ ਨਾਲ?
ਆਲਰੇਡੀ ਚੁੱਕ ਚੁੱਕੇ ਹੈ, ਉਸੇ ਸੰਵਿਧਾਨ ਦੀ ਸਹੁੰ ਚੁੱਕ ਕੇ ਹੀ ਤੁਸੀਂ ਨੋਮੀਨੇਸ਼ਨ ਫਾਈਲ ਕਰਦੇ ਹੋ। ਸੋ ਇਹ ਸਵਾਲ ਤਾਂ ਹੁਣ ਖਤਮ ਹੋ ਗਿਆ। ਇਹ ਕਹਿਣਾ ਕਿ ਮੈਂ ਸੰਵਿਧਾਨ ਤੇ ਯਕੀਨ ਨਹੀਂ ਕਰਦਾ, ਇਹ ਸਵਾਲ ਹੁਣ ਖਤਮ ਹੋ ਚੁੱਕਾ ਹੈ। ਜਦੋਂ ਤੁਸੀਂ ਫੈਸਲਾ ਲੈਂਦੇ ਹੋ ਕਿ ਮੈਂ ਇਲੈਕਸ਼ਨ ਲੜਨੀ ਹੈ, ਉਸ ਸੰਵਿਧਾਨ ਦੇ ਥੱਲੇ ਲੜਨੀ ਹੈ, ਤੇ ਫਿਰ ਤੁਹਾਡਾ ਨੋਮੀਨੇਸ਼ਨ ਪੇਪਰ ਹੀ ਤੁਹਾਡੀ ਸਹੁੰ ਕਹਿੰਦਾ ਕਿ ਮੈਂ ਸੰਵਿਧਾਨ ਨੂੰ ਮੰਨਦਾ, ਇਹਨੂੰ ਅਬਾਈਡ ਕਰਾਂਗਾ ਤੇ ਇਹਦੇ ਮੁਤਾਬਿਕ ਅਲੀਜੈਂਸ ਮੇਰੀ ਸੰਵਿਧਾਨ ਦੇ ਨਾਲ ਹੈ। ਤੇ ਉਸ ਤੋਂ ਬਾਅਦ ਦੁਬਾਰਾ ਸਹੁੰ ਚੁੱਕਦੇ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਇਲੈਕਟ ਹੋ ਜਾਂਦੇ ਹੋ ਤਾਂ ਪਾਰਲੀਮੈਂਟ ਜਾਂਦੇ ਹੋ, ਉਹਦੇ ਵਿੱਚ ਪ੍ਰੋਸੀਡਿੰਗ ਹੋਣ ਤੋਂ ਪਹਿਲਾਂ ਤੁਹਾਨੂੰ ਫਿਰ ਸਹੁੰ ਚੁਕਾਈ ਜਾਂਦੀ ਹੈ, ਤੇ ਉਸ ਤੋਂ ਬਾਅਦ ਤੁਸੀਂ ਫਾਰਮਲੀ ਪਾਰਲੀਮੈਂਟ ਦੇ ਵਿੱਚ ਪਾਰਟਿਸਿਪੇਟ ਕਰਦੇ ਹੋ, ਜਿਹੜੀ ਸੋਲੇਮਨ ਕਹਿ ਲਓ ਸਭ ਤੋਂ ਵੱਡਾ ਕਾਨੂੰਨ ਮੇਕਿੰਗ, ਲਾਅ ਮੇਕਿੰਗ ਬਾਡੀ ਹੈ ਦੇਸ਼ ਦੀ। ਤੁਸੀਂ ਸੋਚ ਸਕਦੇ ਹੋ ਕਿ ਦੇਸ਼ ਦੇ ਗਵਰਨੈਂਸ ਉੱਥੋਂ ਹੈ। ਪ੍ਰਾਈਮ ਮਿਨਿਸਟਰ ਨੂੰ ਉਹਦੀ ਬਾਡੀ ਤਾਂ ਇੰਪਲੀਮੈਂਟ ਕਰਦੇ ਲਾਜ਼, ਬਟ ਲਾਜ਼ ਪਾਰਲੀਮੈਂਟ ਬਣਾਉਂਦੇ ਹੈ। ਸੋ ਇਹਦੀ ਕਿੱਡੀ ਵੱਡੀ ਜਗ੍ਹਾ ਹੈ, ਕਿੰਨੀ ਵੱਡੀ ਸੋਲੇਮਨ ਕਹਿ ਲਓ, ਸਭ ਤੋਂ ਮੇਰੇ ਹਿਸਾਬ ਨਾਲ ਸਭ ਤੋਂ ਹਾਈਐਸਟ ਆਨਰ ਹੈ ਕਿਸੇ ਦੇਸ਼ ਵਿੱਚ ਕਿ ਤੁਹਾਨੂੰ ਉਸ ਬਾਡੀ ਦਾ ਮੈਂਬਰ ਬਣਾਇਆ ਜਾਵੇ ਜਿੱਥੇ ਤੁਸੀਂ ਪਾਰਟਿਸਿਪੇਟ ਕਰੋਗੇ law making for rest of the country. So therefore expected ਹੈ ਕਿ ਤੁਸੀਂ ਲੋਕਾਂ ਦੇ ਹੱਕ ਵਿੱਚ ਕਾਨੂੰਨ ਬਣਾਓਗੇ।
ਸਰ, ਇੱਕ ਹੋਰ ਚੀਜ਼ ਇਸ 'ਚ ਇਹ ਵੀ ਹੈ ਕਿ ਇੱਕ ਤਰਫ ਐਨਡੀਏ ਹੈ, ਇੱਕ ਤਰਫ ਇੰਡੀਆ ਅਲਾਈਅੰਸ ਹੈਗੀ ਹੈ, ਤੇ ਇਹ ਕੋਈ ਕੰਪਲਸ਼ਨ ਤਾਂ ਨਹੀਂ ਹੈ ਕਿਸੇ ਇੱਕ ਸਾਈਡ ਤੇ ਜਾਣਾ, ਇੰਡੀਪੈਂਡੈਂਟ ਵੀ ਰਹਿ ਸਕਦੇ?
ਇਸ ਵੇਲੇ ਇੰਡੀਪੈਂਡੈਂਸ ਦੀ ਕੀਮਤ ਸਭ ਤੋਂ ਵੱਡੀ ਹੈ ਸਭ, ਕਿਉਂਕਿ ਦੋਨੋਂ ਹੀ ਮਿਨੋਰਿਟੀ ਗਵਰਨਮੈਂਟਸ ਬਣਨਗੀਆਂ, ਤਾਂ ਕੋਈ ਲਾਰਜੈਸਟ ਮੈਜੋਰਿਟੀ ਲੈ ਕੇ ਨਹੀਂ ਗਏ। ਸੋ ਹਰ ਛੋਟੀ ਪਾਰਟੀ ਦੀ ਵੈਲਿਊ ਵੱਧ ਗਈ। ਹਰ ਇੰਡੀਪੈਂਡੈਂਟ ਦੀ ਹਰ ਇਸ਼ੂ ਤੇ ਜਦੋਂ ਉਹ ਕੋਈ ਲਾਅ ਪੇਸ਼ ਕਰਨਗੇ, ਜੇ ਉਹਨਾਂ ਨੂੰ ਮੈਜੋਰਿਟੀ ਨਾ ਮਿਲੀ, ਹਰ ਇੰਡੀਪੈਂਡੈਂਟ ਹਰ ਇਸ਼ੂ ਤੇ ਉਹਨਾਂ ਦੀ ਵੋਟ ਦੀ ਬਹੁਤ ਇੰਪੋਰਟੈਂਸ ਹੈ। ਹੁਣ ਰੀਅਲ ਇੰਡੀਪੈਂਡੈਂਸ ਆਏਗੀ ਪਾਰਲੀਮੈਂਟ ਵਿੱਚ। ਕਦੀ ਪਹਿਲਾਂ ਹੁੰਦਾ ਜਿੱਥੇ ਬਰੂਟ ਮੈਜੋਰਿਟੀ ਹੋਵੇ, ਉੱਥੇ ਤਾਂ ਡਿਬੇਟ ਹੀ ਨਹੀਂ ਹੁੰਦੀ, ਕਿਉਂਕਿ ਸਭ ਨੂੰ ਪਤਾ ਕਿ ਮੈਜੋਰਿਟੀ ਹੈ ਕਿ ਬਿੱਲ ਪਾਸ ਹੋ ਜਾਣਾ। ਹੁਣ ਤਾਂ ਇੱਕ ਇੱਕ ਸਪੀਚ ਤੇ ਇਹ ਫਰਕ ਪਏਗਾ ਕਿ ਕੋਈ ਬਿੱਲ ਕਾਨੂੰਨ ਬਣਨਾ ਕਿ ਨਹੀਂ ਬਣਨਾ। ਸੋ ਹਰ ਇੱਕ ਇੰਡੀਪੈਂਡੈਂਟ ਦੀ ਬਹੁਤ ਵੈਲਿਊ ਵੱਧ ਜਾਂਦੀ ਹੈ, ਉਹਨਾਂ ਦੇ ਸ਼ਬਦਾਵਲੀ, ਉਹਨਾਂ ਦੇ ਵਿਚਾਰਾਂ ਦੀ, ਜੋ ਲੈਕਚਰ ਦੇਣਗੇ, ਜੋ ਐਡਰੈਸ ਕਰਨਗੇ, ਜਿੰਨਾ ਉਹਨਾਂ ਨੂੰ ਟਾਈਮ ਮਿਲੇਗਾ, ਉਹ ਪੰਜਾਬ ਦਾ ਕੇਸ ਕਿਤੇ ਜ਼ਿਆਦਾ ਇਫੈਕਟਿਵਲੀ ਪੁੱਟ ਕਰ ਸਕਦੇ, ਕਿਉਂਕਿ ਹੁਣ ਡਿਬੇਟ ਬੰਦ ਨਹੀਂ ਹੋ ਸਕਦੀ। ਹੁਣ ਇੰਨੀ ਸਟਰੋਂਗ ਆਪੋਜੀਸ਼ਨ ਆ ਗਈ ਕਿ ਹੁਣ ਪਾਰਲੀਮੈਂਟ ਰੀਅਲੀ ਪਾਰਲੀਮੈਂਟ ਦੇ ਹਿਸਾਬ ਨਾਲ ਫੰਕਸ਼ਨ ਕਰੇਗੀ। ਕਦੀ ਵਕਤ ਸੀ ਮਿਸਿਸ ਗਾਂਧੀ ਦੇ ਵੇਲੇ ਬਹੁਤ ਜ਼ਿਆਦਾ ਮੈਜੋਰਿਟੀ ਸੀ, ਰਾਜੀਵ ਗਾਂਧੀ ਵੇਲੇ ਕਈ ਵਾਰੀ ਬਹੁਤ, ਉਦੋਂ ਕੋਈ ਡਿਬੇਟ ਨਹੀਂ ਸੀ ਹੁੰਦੀ। ਜਿੱਦਾਂ ਹੁਣ ਪਿਛਲੇ ਦਸ ਸਾਲ ਕੋਈ ਡਿਬੇਟ ਅਸੀਂ ਖਾਸ ਸੁਣੀ ਨਹੀਂ, ਨਾ ਹੀ ਉਹੋ ਜਿਹੇ ਪ੍ਰਭਾਵਸ਼ਾਲੀ ਸਪੀਕਰ ਪਾਰਲੀਮੈਂਟ 'ਚ ਆਏ। ਮਗਰ ਇਸ ਵਾਰ ਜਿਹੜੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪ੍ਰਤਿਭਾਸ਼ਾਲੀ ਬੰਦੇ ਇਲੈਕਟ ਹੋਏ ਨੇ ਆਪੋਜੀਸ਼ਨ ਦੀ ਸੀਟ ਤੋਂ, ਤਾਂ ਉਹ ਤਾਂ ਫੁੱਲੀ ਪਾਰਟਿਸਿਪੇਟ ਕਰਨਗੇ। ਸੋ ਅਗਲੀ ਪੰਜ ਸਾਲ ਜਿਹੜੀ ਪਾਰਲੀਮੈਂਟ ਹੈ, ਹੋਰ ਜੋ ਮਰਜ਼ੀ ਹੋਵੇ, it will be a very interesting parliament, ਜਿਹਨੂੰ ਲੋਕੀ ਧਿਆਨ ਨਾਲ ਸੁਣਨਗੇ ਔਰ ਉਹ ਗਾਈਡ ਵੀ ਕਰਨਗੇ ਨੇਸ਼ਨ ਨੂੰ।
ਕੋਸ਼ਿਸ਼ ਰਹੇਗੀ ਅੰਮ੍ਰਿਤਪਾਲ ਨੂੰ ਆਪਣੇ ਪਾਸੇ ਕਰਨ ਦੀ ਦੋਨਾਂ ਪਾਰਟੀ।
ਹਾਂਜੀ, ਹਾਂ, ਅੰਮ੍ਰਿਤਪਾਲ ਲਈ ਬਹੁਤ ਵੱਡਾ ਮੌਕਾ ਹੈ। ਇੱਕ ਹੈ ਕਿ ਇੱਕ ਤਾਂ ਆਪਣੇ ਆਪਣੇ ਆਪ ਹੀ ਬੰਦਾ ਸਿੱਖਦਾ, ਪਲੱਸ ਜੋ ਤੁਸੀਂ ਸਿੱਖਿਆ ਪਾਰਲੀਮੈਂਟ ਅੱਗੇ ਰੱਖੋ, ਪੂਰੇ ਦੇਸ਼ ਅੱਗੇ ਰੱਖੋ। ਪੰਜਾਬ ਦਾ ਕੇਸ ਜੇ ਪੂਰੇ ਦੇਸ਼ ਅੱਗੇ ਰੱਖ ਸਕੋ ਤੁਸੀਂ ਇਫੈਕਟਿਵਲੀ, ਇਹ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੋਏਗੀ ਤੁਸੀਂ ਆਪਣੇ ਪੰਜਾਬ ਲਈ, ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੋ।
ਬੈਨੀਫਿਟ ਕਿਸ ਪਾਸੇ ਰਹੇਗਾ ਸਰ ਵੈਸੇ, ਜੇ ਅਸੀਂ ਗੱਲ ਕਰੀਏ, ਉਹਨਾਂ ਨੂੰ ਕਿਸ ਪੱਖ ਜਾਣਾ ਚਾਹੀਦਾ ਹੈ? ਕੋਈ ਸੁਜੈਸ਼ਨ?
ਲੋੜ ਨਹੀਂ ਹੈ ਇੰਡੀਪੈਂਡੈਂਟ ਦਾ ਤਾਂ ਉਹਨਾਂ ਤਾਂ ਉਹਨਾਂ ਤਾਂ ਕੇਸ ਵਾਈਜ਼ ਕੇਸ VOTING ਦੇ ਸਕਦੇ। ਦੇਖੋ, ਉਹਨਾਂ ਦੀ ਕੋਈ ਉਹਨਾਂ ਦੀ ਕੋਈ ਲਿਮਿਟੇਸ਼ਨ ਨਹੀਂ ਹੈ, ਕਿਸੇ ਪਾਰਟੀ ਦਾ ਹਿੱਸਾ ਹੀ ਨਹੀਂ ਹੈ। ਇਹ ਨਹੀਂ ਕਿ ਪਾਰਟੀ ਦੇ ਵਿਪ ਜਾਂ ਪਾਰਟੀ ਦੇ ਕਮਾਂਡ ਨਾਲ ਉਹਨਾਂ ਨੇ ਵੋਟ ਕਰਨੀ ਹੈ। ਬੀਇੰਗ ਆਜ਼ਾਦ, ਉਹ ਹਰ ਕਾਨੂੰਨ ਤੇ ਕਦੀ ਸਰਕਾਰ ਦੀ ਸਹਾਇਤਾ ਤੇ ਕਰ ਸਕਦੇ, ਹਰ ਕਾਨੂੰਨ ਤੇ ਮੈਰਿਟਸ ਦੇ ਹਿਸਾਬ ਨਾਲ ਵੋਟ ਦੇ ਸਕਦੇ। ਜੇ ਉਹਨਾਂ ਨੇ ਕਿਸੇ ਪਾਰਟੀ ਜੁਆਇਨ ਕਰਨਾ, ਉਹ ਵੀ ਜੁਆਇਨ ਕਰ ਸਕਦੇ ਨੇ। ਸੋ ਇਸ ਕਰਕੇ ਉਹਨਾਂ ਦੀ ਪੂਰੀ ਆਜ਼ਾਦੀ ਹੈ। ਤਾਂ ਇਹ ਬੜਾ ਰੇਅਰ ਹੁੰਦਾ ਜਦੋਂ ਬੈਲੈਂਸਡ ਹੋਵੇ, ਨਾ ਹੀ ਆਪੋਜੀਸ਼ਨ ਕੋਲ ਮੈਜੋਰਿਟੀ ਹੋਵੇ, ਨਾ ਹੀ ਰੂਲਿੰਗ ਪਾਰਟੀ ਕੋਲ ਮੈਜੋਰਿਟੀ ਹੋਵੇ। ਉਹਨਾਂ ਉਸ ਵੇਲੇ ਸਭ ਤੋਂ ਜ਼ਿਆਦਾ ਇੰਪੋਰਟੈਂਸ ਇਹ ਇੰਡੀਪੈਂਡੈਂਟ ਬਣ ਜਾਂਦੇ। ਜਿਹੜੇ ਪੰਜਾਹ ਸੱਠ ਇੰਡੀਪੈਂਡੈਂਟ ਹੋਣਗੇ ਪਾਰਲੀਮੈਂਟ, ਇਹ ਕੰਟਰੋਲ ਕਰਨਗੇ ਫੇਟ ਆਫ ਮੇਜਰ ਬਿਲਸ।
ਹਾਂ, ਬਿਲਕੁਲ, ਦੋਨਾਂ ਦੇ ਲਈ ਬਹੁਤ ਇੰਪੋਰਟੈਂਟ ਹੈ ਨਾ।
ਦੋਨਾਂ ਲਈ ਬੜੇ ਇੰਪੋਰਟੈਂਟ।
ਅੱਛਾ, ਤੇ ਸਰ ਜਿਹੜੇ ਕੇਸਿਸ, ਬਾਰਾਂ ਕੇਸਿਸ ਨੇ ਅੰਮ੍ਰਿਤਪਾਲ ਤੇ ਐਨਐਸਏ ਦੇ ਨਾਲ, ਉਹ ਚੱਲਦੇ ਰਹਿਣਗੇ?
ਚੱਲਦੇ ਹਨ, ਕੇਸਿਸ ਕਦੇ ਖਤਮ ਨਹੀਂ ਹੁੰਦੇ। ਕੇਸਿਸ ਦੇ ਵਿੱਚ ਇਸੇ ਕਰਕੇ ਜੇ ਸਜ਼ਾ ਮਿਲ ਜਾਏ, ਫਿਰ ਤੁਹਾਨੂੰ ਤੁਸੀਂ ਪਾਰਲੀਮੈਂਟ ਮੈਂਬਰ ਨਹੀਂ ਰਹਿ ਸਕਦੇ। ਜੇ ਤੁਹਾਨੂੰ ਜਿੱਦਾਂ ਰਾਹੁਲ ਗਾਂਧੀ ਨੂੰ ਦੋ ਸਾਲ ਦੀ ਸਜ਼ਾ ਹੋ ਗਈ ਸੀ, ਤਾਂ ਕਿੰਨਾ ਮੁਸ਼ਕਲ ਹੋਇਆ ਸੀ ਜਦ ਤੱਕ ਉਹ ਕਨਵਿਕਸ਼ਨ ਸਟੇ ਨਹੀਂ ਕੀਤਾ, ਸਜ਼ਾ ਹੀ ਖਤਮ ਨਹੀਂ ਕੀਤੀ ਸੁਪਰੀਮ ਕੋਰਟ ਨੇ ਕਿ ਇਹ ਨਹੀਂ ਮੰਨਿਆ ਜਾਏਗਾ ਕਾਨੂੰਨ, ਉਹੀ ਸਟੇ ਕੀਤਾ, ਉਦ ਤੱਕ ਉਹਨਾਂ ਨੂੰ ਪਾਰਲੀਮੈਂਟ ਦੀ ਸੀਟ ਵੀ ਖਤਮ ਹੋ ਗਈ ਸੀ, ਉਹਨਾਂ ਨੂੰ ਹੱਕ ਵੀ ਖਤਮ ਹੋ ਗਿਆ ਸੀ ਪਾਰਲੀਮੈਂਟ 'ਚ ਜਾਣ ਦਾ ਔਰ ਬੈਠਣ ਦਾ। ਸੋ ਇਹ ਬੜਾ ਫਰਕ ਹੈ। ਪ੍ਰੀਵੈਂਟਿਵ ਡਿਟੈਂਸ਼ਨ ਹੁੰਦਾ ਜਿਹਦੇ ਜਿਹਦਾ ਕੋਈ ਕਨਸੀਕੁਐਂਸਸ ਨਹੀਂ ਹੈ।
ਇਹਦੇ ਨਾਲ ਤੁਸੀਂ ਚਾਹੇ ਦਸ ਰੱਖੇ ਜਾਣ ਕਿਸੇ ਨੂੰ ਪ੍ਰੀਵੈਂਟ, ਉਹਦੇ ਨਾਲ ਤੁਸੀਂ ਕਨਵਿਕਟ ਨਹੀਂ ਬਣਦੇ। ਆਮ ਛੋਟੇ ਜਿਹੀ ਸਜ਼ਾ ਵੀ, ਡੈਫੇਮੇਸ਼ਨ ਕੀ ਚੀਜ਼ ਹੈ, ਉਹਦੇ ਸਜ਼ਾ ਦੇ ਨਾਲ ਵੀ ਤੁਸੀਂ ਪਾਰਲੀਮੈਂਟ ਵਿੱਚ ਪਾਰਟਿਸਿਪੇਟ ਕਰਨ ਦਾ ਹੱਕ ਖੋ ਜਾਂਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਸਹੁੰ ਚੁੱਕ ਸਕਦੇ ਨੇ, ਲੇਕਿਨ ਸੰਵਿਧਾਨ ਦੇ ਮੁਤਾਬਿਕ ਜੇਕਰ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਉਸ ਸੰਸਦ ਦੇ ਮੈਂਬਰ ਨਹੀਂ ਰਹਿਣਗੇ। ਹਾਲਾਂਕਿ ਪ੍ਰੋਸੀਡਿੰਗ ਦੇ ਵਿੱਚ ਉਹ ਸ਼ਾਮਿਲ ਨਹੀਂ ਹੋ ਸਕਦੇ ਹੈ। ਫਿਲਹਾਲ ਸਹੁੰ ਚੁੱਕ ਸਕਦੇ ਨੇ, ਲੇਕਿਨ ਪ੍ਰੋਸੀਡਿੰਗ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਲੇਕਿਨ ਸਟੇਟ ਗਵਰਨਮੈਂਟ ਚਾਹੇ ਤੇ ਐਨਐਸਏ ਜਿਹੜੀ ਹੈ ਉਹ ਵਾਪਸ ਲੈ ਸਕਦੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.